ਦਫ਼ਤਰ ਹੋ ਗਿਆ।
So hello guys, welcome back to my new vlog. ਤੇ ਰਾਤ ਆ ਬਹੁਤ ਸਾਰਾ ਤੂਫਾਨ, ਦਿਖਾਉਣਾ ਤੁਹਾਨੂੰ ਉਹਨੇ ਕੀ ਕੀਤਾ, ਬੁਰਾ ਹਾਲ ਕਰਤਾ ਟੈਂਟ ਦਾ ਆਪਣੇ, ਬੁਰਾ ਹਾਲ ਹੋ ਗਿਆ ਇਹਦਾ। ਬੰਨੇ ਦਾ ਬਹੁਤ ਵਧੀਆ ਹੋਇਆ ਸੀ ਇਹ, ਹਵਾ ਭਰ ਗਈ ਬਹੁਤ ਤੇਜ਼, ਇੰਨਾ ਹਨੇਰੀ ਸੀ ਪੂਰੀ ਤੂਫਾਨ, ਇਹਦਾ ਵੀ ਉੱਡਣ ਦਾ ਖਤਰਾ ਹੋ ਗਿਆ ਜੀ ਰਾਤ। ਇਹ ਵੀ ਐਂ ਕਹਿੰਦਾ ਸੀ ਵੀ ਜਾਊਂ ਬਸ। ਬਹੁਤ ਬੜੇ ਬੜੇ ਸ਼ੈੱਡ ਉਡਾ ਤੇ, ਜੱਤਾਂ ਵਾਲਾ ਬਹੁਤ ਵੱਡਾ ਸ਼ੈੱਡ ਸੀਗਾ ਗਰਾਊਂਡ 'ਚ ਲੱਗਿਆ, ਚੱਕ ਕੇ ਸੜਕ 'ਤੇ ਮਾਰਿਆ। ਹੁਣ ਹਨੇਰੀ ਮੂਹਰੇ ਰੱਬ ਮੂਹਰੇ ਕਿਹਦਾ ਜ਼ੋਰ ਆ। ਬਹੁਤ ਦਿਨ ਕੱਢ ਕੇ ਫਿਰ ਵੀ ਦੁਬਾਰਾ ਕੱਸਦੇ ਆ, ਸਮਾਨ ਆਪਾਂ ਚੱਕ ਲਿਆਂਦਾ, ਬਾਕੀ ਲਾਉਂਦੇ ਆ ਇਹਨੂੰ, ਕਰਦੇ ਆ ਸ਼ੁਰੂ। ਲਓ ਜੀ ਤਰਪਾਲ ਤਾਂ ਕਰਤੀ ਉੱਪਰ ਨੂੰ, ਉੱਪਰੋਂ ਬਹਿ ਕੇ ਸਿਉਂ ਦੇਣਗੇ ਹੁਣ। ਬਾਕੀ ਜਿੰਨਾ ਆਪਾਂ ਜਾਲ ਜਿਹਾ ਸੈੱਟ ਕਰਦੇ ਆ। ਚੱਕੋ ਜੀ, ਇੱਕ ਸਾਈਡ ਤਾਂ ਹੋ ਗਈ ਕੰਪਲੀਟ, ਉੱਤੇ ਸਿਉਂਦੇ ਪਰਲੇ ਪਾਸੇ ਵਾਲੇ ਰਹਿ ਗਏ, ਕਰਦੇ ਆ ਇਹਨਾਂ ਨੂੰ ਵੀ ਅੱਧੇ ਘੰਟੇ ਸੈੱਟ ਹੋ ਗਿਆ, ਬਸ ਕਸਣੀਆਂ ਰਹਿ ਗਈਆਂ, ਹੁਣ ਇਹਨੂੰ ਕੱਸ ਦਿਆਂਗੇ। ਇੱਧਰੋਂ ਸੈੱਟ ਕਰਤੀ। ਇਸ ਕੀ ਹਾਲਤ। ਬਾਕੀ ਬਾਹਰੋਂ ਖਿੱਚ ਲੈਨੇ ਆ। ਲੋ ਜੀ ਕੰਮ ਨਿਬੜ ਗਿਆ ਆਪਣਾ, ਸਾਰਾ ਕੰਪਲੀਟ ਹੋ ਗਿਆ। ਫਫਾਰੇ ਦੁਬਾਰਾ ਫਿੱਟ ਕਰਤੇ, ਫਿੱਟ ਕਰਤੇ ਦੁਬਾਰਾ। ਬਸ ਇਹੀ ਸੀਗਾ ਆਪਣਾ ਮਾੜਾ ਜਿਹਾ, ਆਹੀ ਹਿੱਲਿਆ ਸੀ ਢਾਂਚਾ ਜਿਹਾ, ਬਾਕੀ ਨਿਬੜ ਗਿਆ ਕੰਮ। ਅੱਜ ਲਾਈਟ ਹੈ ਨਹੀਂ, ਕੱਲ੍ਹ ਦੀ ਹਨੇਰੀ ਆਈ ਹੈ ਬਹੁਤ, ਲਾਈਟ ਵੀ ਨਹੀਂ ਆਈ ਹੈਗੀ। ਇਨਵਰਟਰ ਚੱਲਦਾ ਚੱਲ, ਮੈਂ ਕਿਹਾ ਇੱਧਰ ਕਾਹਨੂੰ ਅਸੀਂ ਚਲਾਉਣਾ, ਹਵਾ ਠੰਡੀ ਚੱਲਦੀ ਹੈ। ਮੀਂਹ ਕੁਛ ਪਿਆ ਨਹੀਂ, ਹਨੇਰੀ ਇੰਨੀ ਆਈ ਸੀ ਜਿੰਨੀ ਕਹਿ ਦੇ। ਰੋਟੀ ਪਾਣੀ ਖਾਂਦੇ ਯਾਰ ਜਾ ਕੇ, ਬੁਰਾ ਹਾਲ ਹੋ ਗਿਆ ਗਰਮੀ ਦਾ ਅੱਜ। ਬਾਰਾਂ ਗਿਆ, ਸਾਢੇ ਗਿਆਰਾਂ ਹੋ ਗਏ ਹੋਣਗੇ, ਹੋ ਹੀ ਗਏ। ਬਾਕੀ ਆਪਣਾ ਕੰਮ ਨਿਬੜ ਗਿਆ, ਰੋਟੀ ਖਾਂਦੇ। ਇਹਦਾ ਕਵਰ ਕਵਰ ਵੀ ਮੰਗਾ ਲਿਆ ਸੀ ਗੋਪਰੋ ਦਾ। ਲੋ ਜੀ ਦੁਪਹਿਰੇ ਦੁਪਹਿਰੇ ਜਾਣਾ ਪੈ ਗਿਆ ਸ਼ਹਿਰ, ਸ਼ਹਿਰ ਜਾਣਾ ਸੀ ਊਂ ਵੀ ਦੁਪਹਿਰਾ ਕਰਦੇ ਆ ਇਹ ਤੇ ਕਰਦੇ ਆ GoPro fit, ਬਾਕੀ ਚੱਲਦੇ ਆ ਫਿਰ ਅੱਗੇ ਦਿਖਾਉਂਦੇ ਆ ਤੁਹਾਨੂੰ।
ਪਹਿਲਾਂ ਚੱਲਦੇ ਆ ਪੈਟਰੋਲ ਪੰਪ ਤੇ ਤੇਲ ਪਾਉਣ, ਫਿਰ ਚੱਲਦੇ ਆ ਪਹਿਲਾਂ ਚੰਡੀਗੜ੍ਹ ਸ਼ਹਿਰ ਨੂੰ। ਲੱਭ ਗਿਆ। ਚੱਲਦੇ ਆ ਪਹਿਲਾਂ ਪੈਟਰੋਲ ਪੰਪ ਤੇ ਪਾਉਣੇ ਆ ਤੇਲ, ਫੇਰ ਬਾਕੀ ਚੱਲਦੇ ਗਾ। ਹਰਦੀਪ ਕਿੱਧਰ ਗਿਆ? ਆ ਕਰਾਈ ਇੱਧਰ ਇੱਧਰ ਸਕੈਨ ਕਰੀ।
ਚਾਰ ਦੇ ਉੱਤੇ ਦੱਸਦੇ ਉਸ ਕੀ ਕਹਿਣਾ ਮੈਂ ਤੇਰਾ ਉਹ
ਕੀ ਜੀ ਚੈਨਲ
ਬਣਾਇਆ ਆ YouTube ਤੇ ਚੈਨਲ ਆ।
ਆ ਕਰ ਲਈ ਚੈੱਕ। ਓਕੇ। ਲੋ ਜੀ, ਮੇਰੇ ਕੋਲ ਨੇ ਪਹੁੰਚ ਗਏ। ਪਹਿਲਾਂ ਆਪਾਂ ਜਾਣਾ ਡਾਕਖਾਨੇ, ਇੱਥੋਂ ਸਾਈਡ ਤੇ। ਉਹ ਵਾਹ ਵੀ ਵਾਹ, ਸ਼ੁਕਰ ਆਪਾਂ ਲੰਘਣ ਸਾਰ ਹੀ ਫੜਕ ਲੱਗ ਗਏ। ਪਹਿਲਾਂ ਜਾਣਾ ਡਾਕਖਾਨੇ, ਡਾਕਖਾਨੇ ਚੱਲਦੇ ਆ। ਭੀੜੀਆਂ ਜਿਹੀਆਂ ਗਲੀਆਂ 'ਚ ਬਾਹਲਾ ਜਾਂਦਾ ਚਮੜੇ ਬਾਜ਼ਾਰ ਚ ਆਏ ਹੋਣਗੇ ਮੇਲੇ ਤੇ ਅੱਜ। ਮੈਂ ਕਿਹਾ ਅੰਕਲ ਪਤਾ ਨੀ ਹਾਰਨ ਕਾਹਤੋਂ ਮਰੀ ਜਾਂਦਾ ਆ। ਬਸ ਹੈ ਨੀ ਉਹ ਹੀ ਭੋਰਾ ਮੋਟਰ ਲੰਘ ਜਾਣਾ ਇਹਨੇ ਬਰਾਬਰ ਦੀ, ਹਾਰਨ ਫੇਰ ਈ ਪੀ ਪੀ ਏਦਾਂ ਦਾ ਹੀ ਨੀ ਪਤਾ ਯਾਰ। ਬਾਕੀ ਚੱਲਦੇ ਜਾਉਣਾ ਯਾਰ ਚ। ਇੱਕ ਇਹਨੇ ਵੀ ਟਾਪ ਬਾਕਸ ਵਾਲਾ ਬੈਗ ਬਣਨੇ ਦਿੱਤੇ ਬਰਾਬਰ ਲੈ ਇੱਥੇ ਬਣਨੇ ਦਿੱਤੇ ਨੇ। ਉਹ ਕਹਿੰਦੇ ਫੋਨ ਕਰਾਂਗੇ ਤੁਹਾਨੂੰ, ਹੋ ਸਕਦਾ ਜੇ ਆਪਾਂ ਹੇਮਕੁੰਟ ਸਾਹਿਬ ਤੋਂ ਪਹਿਲਾਂ ਹੀ ਬਣ ਜਾਵੇ, ਜਾਣ ਤੋਂ ਪਹਿਲਾਂ ਹੀ ਟਾਪ ਬਾਕਸ ਵਾਲੇ ਬੈਗ। ਬਾਕੀ ਉਹਨਾਂ ਕੋਲ ਹੁਣ ਜਾਏ ਆਵਾਂਗੇ, ਕੀ ਕਹਿੰਦੇ ਆ। ਉਹ ਕਹਿੰਦੇ ਬਣਾ ਕੇ ਰੱਖਾਂਗੇ। ਆਨਲਾਈਨ ਤਾਂ ਮਹਿੰਗੀ ਬਹੁਤ ਨੇ, ਇੱਥੇ ਠੀਕ ਪੈਂਦਾ ਰੇਟ, ਅੱਧੇ ਤੋਂ ਤੀਜਾ ਹਿੱਸਾ ਤੇ ਲਾ ਲਓ ਜੇ ਰੇਟ। ਉਸ ਤੋਂ ਬਾਰੇ ਮਹਿੰਗੇ ਮਹਿੰਗੇ ਸੇਮ ਚੀਜ਼ ਸੇਮ, ਥੋੜਾ ਮੋਟਾ ਫਰਕ ਪੈ ਸਕਦਾ, ਬਾਕੀ ਤਾਂ ਸੇਮ ਹੀ ਹੋਊ ਮੰਨੋ ਤੇ।
ਦੋਨਾਂ ਸਾਈਡਾਂ ਤੇ ਲੱਗ ਜੂਗਾ। ਮੈਨੂੰ ਯਕੀਨ ਤਾਂ ਹੈਗਾ ਵੀ ਬਣਾ ਦੇਣਗੇ, ਬਾਕੀ ਦੇਖੋ। ਹੁਣ ਜਾ ਆਵਾਂਗੇ, ਤਿੰਨ ਦਿਨ ਤਾਂ ਹੋ ਗਏ, ਉਹ ਕਹਿੰਦੇ ਦਸ ਦਿਨ ਲੱਗਣਗੇ, ਦਸ ਦਿਨਾਂ ਚ ਬਣਾ ਕੇ ਦੇਵਾਂਗੇ। ਕੀ ਕੰਮ ਖਾਸਾ ਇਹਦਾ, ਬਰੀਕੀ ਦਾ ਕੰਮ ਖਾਸਾ ਨਾ ਤੇ ਬਣਾਉਣ ਨੂੰ ਨਾ ਡੇਢ ਦਿਨ ਲੱਗਣਾ ਕਹਿੰਦੇ, ਪਰ ਸਾਡੇ ਕੋਲ ਕਹਿੰਦਾ ਕੰਮ ਵਾਲਾ ਮੂਹਰੇ ਦਸ ਦਿਨ ਤੱਕ ਹੀ ਬਣਾ ਲਾਂਗੇ। ਮੇਰੇ ਕੋਲ ਅੱਜ ਵੀ ਪੁਰਾਣਾ ਸਟ੍ਰਕਚਰ ਵਾਲਾ ਬੜਾ ਘੈਂਟ ਘੈਂਟ, ਕਈ ਇਮਾਰਤਾਂ ਪੁਰਾਣੀਆਂ ਬਾਹਲੀ ਘੈਂਟ ਘੈਂਟ ਬਣੀਆਂ ਹੋਈਆਂ। ਇੱਕ ਮਸ਼ਹੂਰ ਤਾਂ ਹੈਗਾ ਹੀ ਆ ਖਾਸਾ, ਸਾਹਿਬਜ਼ਾਦਿਆਂ ਕਰਕੇ ਬਹੁਤ ਮਸ਼ਹੂਰ ਆ ਬਾਬਾ ਨਾਰਾ ਸਾਹਿਬ ਕਰਕੇ। ਬਸ ਆਹੀ ਗਲੀਆਂ ਇਹ ਬਹੁਤ ਭੀੜੀਆਂ ਨੇ, ਇੱਥੇ ਜਾਮ ਪੱਕਾ ਲੱਗਦਾ, ਗੱਡੀਆਂ ਦੋ ਇਕੱਠੀਆਂ ਲੰਘਦੀਆਂ ਨੇ। ਆਹ ਆ ਗਿਆ ਚਮੜਾ ਬਾਜ਼ਾਰ। ਫਿਰ ਚਮੜੇ ਦਾ ਕੰਮ ਵਾਲਾ ਹੁੰਦਾ, ਥੋੜੇ ਦੂਰ ਜਾ ਕੇ ਸੁਨਿਆਰਾਂ ਦਾ ਬਾਜ਼ਾਰ ਆ ਜਾਂਦਾ, ਸੁਨਿਆਰਾਂ ਦਾ ਕੰਮ, ਸੁਨਿਆਰਾਂ ਵਾਲੀ ਗਲੀ। ਆਹ ਦੇਖੋ, ਆਹ ਰਿਕਸ਼ੇ ਵਾਲੇ ਨਾ, ਚੱਲ ਇਹਨਾਂ ਦੀ ਵੀ ਮਜਬੂਰੀ ਕੰਮ ਆ ਇਹਨਾਂ ਦਾ, ਪਰ ਬਾਹਲੇ ਨੇ ਇਹ, ਥੋੜੇ ਘਣੇ ਹੋਣ ਫਿਰ ਵੀ ਰੈਂਟ ਤੇ ਲੋਕਾਂ ਦੇ ਦਿੱਤੇ ਹੋਏ ਆ। ਮੂਹਰੇ ਆਊ ਡਾਕਖਾਨਾ, ਸੁਨਿਆਰਾਂ ਦੀ ਗਲੀ ਲੰਘ ਕੇ। ਤੇ ਆ ਮਸ਼ਹੂਰ ਬਾਜ਼ਾਰ, ਮੇਨ ਬਾਜ਼ਾਰ ਵੀ ਇਹੀ ਆ ਬਸ। ਇੱਧਰ ਦਿੱਲੀ ਗੇਟ ਨਾਲ ਲੱਗ ਜਾਂਦਾ ਜਾ ਕੇ, ਇੱਧਰ ਪਿੱਪਲ ਵਾਲੇ ਬਰੋਟੇ ਵਾਲਾ ਚੌਂਕ ਆ ਜਾਂਦਾ, ਪਿੱਪਲ ਵਾਲਾ ਬਰੋਟਾ ਖਣੀ ਪਿੱਪਲ ਚੌਂਕ ਆ, ਕਹਿੰਦਾ ਉੱਧਰ ਆ ਜਾਂਦਾ ਚਮੜੇ ਬਾਜ਼ਾਰ। ਗਰਮੀ ਬਹੁਤ ਹੈ ਕੱਲ੍ਹ, ਠੀਕ ਮਾੜਾ ਜਿਹਾ ਕੱਲ੍ਹ ਨਾਲੋਂ ਫਰਕ ਆ ਮਾੜਾ ਜਿਹਾ, ਨਹੀਂ ਤਾਂ ਬਹੁਤ ਗਰਮੀ ਪੈਂਦੀ ਹੈ ਬਈ। ਆਪਣੇ ਹੀ ਕਾਰਨ ਨੇ, ਏਸੀ ਲੱਗ ਗਏ, ਦਰਖਤ ਵੱਢੀ ਜਾਂਦੇ ਆਪਾਂ। ਆਪਾਂ ਰੱਬ ਨੂੰ ਕਿਉਂ ਦੋਸ਼ ਦਈਏ, ਆਪਾਂ ਹੀ ਪਾਪੀ ਹਾਂ। ਆਹ ਸੁਨਿਆਰਾਂ ਦੀ ਗਲੀ ਆ ਗਈ, ਆਹ ਸੁਨਿਆਰਾਂ ਦਾ ਬਾਜ਼ਾਰ। ਮੈਂ ਇੱਧਰ ਗਾਂਹ ਆਇਆ ਨਾ ਅੰਕਲ, ਇੱਧਰ ਗਾਂਹ ਡਾਕਖਾਨਾ ਆਇਆ। ਮੇਰੇ ਕੋਲ ਲਾਈਟ ਹੈਗੀ, ਆਪਣਾ ਪਿੰਡ ਲਾਈਟ ਨਹੀਂ ਨਾ ਹੈਗੀ। ਆਪਣਾ ਪਿੰਡ- ਪਿੰਡਾਂ 'ਚ ਫਿਰ ਐਂ ਖੁੱਲ੍ਹਾ ਥਾਂ ਬੜਾ, ਉੱਥੇ ਹਨੇਰੀ ਨੂੰ ਖੰਭੇ ਖੁੰਭੇ ਟੁੱਟੇ ਹੀ ਰਹਿੰਦੇ ਨੇ। ਇੱਥੇ ਦੱਸੋ ਹੁਣ ਹਵਾ ਕੀ ਲੱਗੂਗੀ, ਕੋਈ ਲੰਘ ਹੀ ਹੋਊ ਇਹਨਾਂ ਦੇ। ਲਓ ਜੀ, ਆਹ ਡਾਕਖਾਨੇ ਵਾਲੀ ਗਲੀ ਆ ਗਈ। ਫੇਰ ਤਾਂ ਸ਼ਹਿਰ ਤਾਂ ਮੇਨ ਡਾਕਖਾਨਾ ਰਿਹਾ ਆਹ ਸੀ। ਬਾਕੀ ਚੱਲਦੇ ਅੰਦਰ ਕਦੇ ਕੋਲੋਂ ਖੜਾਉਣ ਨੂੰ ਜਗ੍ਹਾ ਨਹੀਂ ਹੈਗੀ ਜਮਾਂ, ਮੋਟਰਾਂ ਦੇ ਕਿੱਥੇ ਖੜਾਈਏ, ਇੱਥੇ ਲਾ ਦੇਣਾ।
ਆਹ ਪੁਰਾਣਾ ਸਕੂਲ ਹੈ, ਬਹੁਤ ਪੁਰਾਣੀਆਂ ਇਮਾਰਤਾਂ ਹਜੇ ਵੀ ਇੱਥੇ ਖੜੀਆਂ ਹੋਈਆਂ। ਹੁਣ ਉਮੀਦ ਕਰਦਾ ਐਂਗਲ ਸਹੀ ਆਉਂਦਾ, ਪਹਿਲਾਂ ਮਾੜਾ ਡਾਊਨ ਰਹਿ ਗਿਆ, ਯਾਨੀ ਕਿ ਹਾਫ ਕਵਰ ਕਰ ਰਿਹਾ ਮੈਂ, ਪੂਰਾ ਕਵਰ ਨਹੀਂ ਕਰਦਾ ਸੀ, ਪੂਰਾ ਪ੍ਰੋਪਰ ਕਵਰ ਨਹੀਂ ਹੋਇਆ ਹੈਗਾ, ਹਾਫ ਕਵਰ ਕੀਤਾ। ਐਂਬੂਲੈਂਸ ਕਿੱਧਰ ਫਿਰਦੀ ਆ? ਹਾਂ, ਆ ਗਈਆਂ ਬੈਗਾਂ ਵਾਲੀ ਦੁਕਾਨਾਂ। ਇਹਨਾਂ ਦੇ ਦੋ ਨੇ ਤਾਂ ਜਵਾਬ ਦਿੱਤਾ ਆਹ ਸੀਗਾ, ਇਹਨਾਂ ਨੇ ਕਿਹਾ ਵੀ ਹਾਂ, ਬਾਕੀ ਪੁੱਛਦੇ ਇਹਨਾਂ ਨੂੰ। ਲੋ ਜੀ, ਮਿਲਿਆ ਨਹੀਂ ਅੱਜ ਵੀ ਬੰਦਾ, ਅੱਜ ਆਇਆ ਨਹੀਂ ਇੱਥੇ। ਫੋਨ ਲਾਇਆ, ਫੋਨ ਘਰੇ ਰਹਿ ਗਿਆ ਉਹਦਾ। ਬਾਕੀ ਵਧੀਆ, ਠੀਕ ਆ, ਫਿਰ ਗੱਲ ਕਰਦੇ ਆ ਇੱਕ ਦੋ ਦਿਨ ਫੋਨ ਤੇ ਕਰ ਲਾਂਗੇ। ਕਿਹਾ ਤਾਂ ਹੈਗਾ ਵੀ ਕਰਾ ਦੇ, ਜਦੋਂ ਫੋਨ ਘਰੇ ਆ ਗਿਆ ਬੰਦਾ ਤੇ ਗੱਲ ਕਰਾ ਦਿਓ। ਆਡੀਓ ਚ ਮਾੜੀ ਜਿਹੀ ਹੋਰ ਕਲੀਅਰਟੀ ਲੈ ਕੇ ਆਉਣੀ ਆ, ਮਾੜੀ ਘੱਟ ਆ। ਇੱਕ ਅੱਧਾ ਫਰੂਟ ਫਰਾਟ ਲੈ ਕੇ ਚੱਲਦੇ ਆ ਪਿੰਡ ਨੂੰ, ਪਪੀਤਾ ਲੈ ਜਾਂਦੇ ਆ, ਅੰਬ ਲੈ ਜਾਂਦੇ ਆ। ਉੱਧਰ ਚੱਲਦੇ ਆ, ਸਬਜ਼ੀ ਮਾਰਕੀਟ ਚੱਲਦੇ ਆ, ਉੱਧਰੋਂ ਸਹੀ ਮਿਲ ਜਾਣਗੇ। ਸਬਜ਼ੀ ਮਾਰਕੀਟ ਹੀ ਚੱਲਦੇ ਆ। ਵੋਟਾਂ ਦਾ ਵੀ ਰਿਜ਼ਲਟ ਆ ਗਿਆ ਸੀ, ਇਹ ਤਾਂ ਸਰਕਾਰ ਵਿਚਾਲੇ ਲਮਕਦੀ ਆ, ਨਾ ਇੱਧਰਲੇ ਪਰਲੇ ਨਾ ਉੱਧਰਲੇ ਪਰਲੇ ਪਟੜੇ ਤੇ ਨਾ ਇੱਧਰਲੇ ਪਟੜੇ ਤੇ, ਵਿਚਾਲੇ ਲਮਕਦੀਆਂ ਸਰਕਾਰਾਂ। ਬਾਕੀ ਦੇਖਦੇ ਆ ਕਿਹਦੀ ਬਣਦੀ ਆ ਸਰਕਾਰ। ਤਾਂ ਮੋਦੀ ਨਾ ਆਵੇ, ਹੋਰ ਜਿਹੜਾ ਮਰਜ਼ੀ ਆਈ ਜਾਵੇ, ਦੁਖੀ ਕਰਿਆ ਪਿਆ ਬੰਦੇ ਨੂੰ। ਕਈਆਂ ਲਈ ਚੰਗਾ ਵੀ ਹੋਊ, ਕਈਆਂ ਲਈ ਚੰਗਾ ਨਹੀਂ ਹੋਊਗਾ। ਸਾਡੇ ਲਈ ਨਹੀਂ ਚੰਗਾ ਆ, ਅਸੀਂ ਚੰਗਾ ਨਹੀਂ ਕਹਿੰਦੇ। ਜਿਹੜੇ ਚੰਗਾ ਮੰਨਦੇ ਉਹਨਾਂ ਨੂੰ ਚੰਗਾ ਕਹੋ ਭਾਈ। ਪਰ ਹਾਰ ਬਹੁਤ ਬੁਰੀ ਹੋਈ ਉਹਨਾਂ ਦੀ, ਹਾਰ ਹੀ ਮੰਨੋ ਤੁਸੀਂ, ਜਿਹੜੀ ਇੰਨੀ ਸੀਟਾਂ ਘੱਟ ਗਈਆਂ, ਸੱਠ ਪੰਜਾਹ ਸੱਠ ਸੀਟਾਂ ਘੱਟ ਗਈਆਂ ਉਹਨਾਂ ਦੇ ਪਿਛਲੇ ਸਾਲ। ਅੱਗੇ ਜਦੋਂ ਉੱਨੀ ਚ ਵੋਟਾਂ ਪਈਆਂ ਉਹਦੇ ਨਾਲ ਇਹ ਤਾਂ ਚਾਰ ਸੌ ਪਾਰ ਦਾ ਨਾਅਰਾ ਲਾਉਂਦੇ ਸੀ। ਮੂਹਰੇ ਲੱਗਾ ਜਾਮ, ਇੱਧਰ ਦੀ ਚੱਲਦੇ ਆ। ਮੇਰੇ ਕੋਲ ਜਿਹੜੀ ਮਰਜ਼ੀ ਬੀਜੀ ਵਗ ਜਾਓ, ਕਿਤੇ ਨਾ ਕਿਤੇ ਖੂੰਜੇ ਚ ਨਿਕਲ ਹੀ ਜਾਂਦੀ ਆ, ਕਿਸੇ ਨਾ ਕਿਸੇ ਪਾਸੇ ਆਈ ਜਾਂਦੀ ਆ। ਆਹ ਭੀੜਾਂ ਤੋਂ ਬਚਣ ਨੂੰ ਸਿੱਧਾ ਸ਼ਾਰਟਕਟ ਰਸਤਾ ਹੈ, ਐਂ ਵੀ ਚੱਲਦੇ ਆ, ਸਿੱਧਾ ਦੂਜੇ ਪਾਸੇ ਨਿਕਲ ਆਵਾਂਗੇ। ਸਬਜ਼ੀ ਮੰਡੀ ਵਾਲੀ ਰੋਡ ਤੇ ਆ ਗਏ, ਹੁਣ ਕਾਲਜ ਰੋਡ ਕਹਿ ਦਿੰਦੇ ਆ। ਹੁਣ ਆਪਾਂ ਸਬਜ਼ੀ ਦੇ ਕੰਮ ਚੱਲੇ ਆਪਾਂ ਸਬਜ਼ੀ ਮੰਡੀ ਵਾਲੀ ਰੋਡ ਕਹਿ ਦਿੰਦੇ ਹਾਂ।
ਸ਼ਕੋਈ ਆ ਗਿਆ ਸਬਜ਼ੀ ਮੰਡੀ ਦੇ ਰੋਡ ਤੇ। ਮੂਹਰੇ ਕਾਲਜ ਆ ਜੂ, ਗਾਂਹ ਸਬਜ਼ੀ ਮੰਡੀ ਆ, ਥੋੜਾ ਹੀ ਫਰਕ ਆ। ਤੇ ਇੱਧਰ ਡੀਸੀ ਦਫ਼ਤਰ ਰਹਿ ਗਿਆ। ਪਹਿਲਾਂ ਜਲ ਜਲ ਵਿਭਾਗ ਦਾ ਦਫ਼ਤਰ ਸੀ, ਹੁਣ ਡੀਸੀ ਦਫ਼ਤਰ ਹੋ ਗਿਆ। ਫਰੂਟਾਂ ਫਾਟਾਂ ਦੇ ਉਰੇ ਵੀ ਪੱਕੀਆਂ। ਉਧਰ ਆਪਣਾ ਪੱਕਾ ਇੱਕ ਬੰਦਾ, ਉਹ ਫਿਰ ਲਿਆਉਂਦੇ ਆ ਫਰੂਟ ਵਾਲਾ, ਫਲਾਂ ਆ ਗਿਆ ਵੀ ਆ, ਫਰੂਟ ਫਰੂਟ ਪਈ ਆ। ਸਰਦਈ ਦੀਆਂ ਦੁਕਾਨਾਂ ਬਹੁਤ ਲੱਗ ਗਈਆਂ ਸਰਦਈ, ਹਰੇਕ ਸ਼ਹਿਰ ਸਰਦਈ ਵੇਚਣ ਲੱਗੇ ਹਨ। ਲੋ ਜੀ, ਮੁੜਦੇ ਸੱਜੇ ਆ ਗਈਆਂ ਫਰੂਟਾਂ ਵਾਲੀਆਂ ਦੁਕਾਨਾਂ, ਫਲਾਂ ਵਾਲੀਆਂ। ਇਹ ਆ ਸਬਜ਼ੀ ਮੰਡੀ ਮਲੇਰਕੋਟਲੇ ਦੀ, ਮਸ਼ਹੂਰ ਆ, ਬਹੁਤ ਵੱਡੀ ਮੰਡੀ ਆ। ਇੱਥੋਂ ਥੋੜੇ ਅੰਦਰ ਮੁੜ ਜਾਓ, ਜਾ ਕੇ ਸਬਜ਼ੀ ਮੰਡੀ ਆ ਜੂਗਾ। ਫਲ ਫੁੱਲ ਜੇ ਮਿਲਦੇ ਨੇ ਇੱਥੋਂ, ਆਪਾਂ ਇੱਥੋਂ ਲੈ ਲੈਣਾ। ਪੂਰੀ ਮਾਰਕੀਟ ਹੀ ਆ ਫਲਾਂ ਦੀ। ਦੋ ਕਿਲੋ ਕਰ ਦੇ ਪਪੀਤਾ, ਕਰ ਦੇ ਇੱਕ ਪਪੀਤਾ। ਕੀ ਰੇਟ ਆ? ਲੋ ਜੀ, ਲੋ ਜੀ, ਫਲ ਫਰੂਟ ਲੈ ਲੈ, ਚੱਲੇ ਹੁਣ ਪਿੰਡ ਨੂੰ। ਧੁੱਪਾਂ ਪਿੰਡੀ ਚੱਲਾ, ਗਰਮੀ ਬਹੁਤ ਹੋਣ ਲੱਗ ਗਈ, ਦੁਪਹਿਰਾ ਹੋ ਗਿਆ। ਪਹਿਲਾਂ ਮੌਸਮ ਬੱਦਲਵਾਈ ਦਾ ਸੀਗਾ, ਠੰਡਾ ਸੀ, ਤੇ ਸਿੱਧਾ ਪਿੰਡ ਹੀ ਚੱਲਾਂ ਹੁਣ। ਢੱਕਣ ਲਾ ਲਿਆ ਬਸ। ਇੱਕ ਢੱਕਣ ਦਾ ਹੀ ਪੰਗਾ ਨਾ, ਹੁਣ ਢੱਕਣ ਕਹਿੰਦਾ ਇਹਦੇ ਨਾਲ ਉਹ ਕਈ ਵਾਰੀ ਭੁੱਲ ਭੱਲ ਜਾਂਦਾ ਹੁੰਦਾ। ਹੁਣ ਇੱਧਰ ਬੋਲੀ ਇਹਨੂੰ ਵਿੱਚ ਰੱਖੇ ਯਾਰ ਜੱਟ ਨੇ। ਭੀੜ ਹੀ ਬਹੁਤ ਆ, ਭੀੜ ਹੀ। ਦੁਪਹਿਰੇ ਵੀ ਲੋਕ ਨਹੀਂ ਹਟਦੇ, ਸ਼ਹਿਰਾਂ ਵਾਲੇ ਚੱਲੀ ਜਾਂਦਾ ਕੰਮ, ਕੋਈ ਇੱਧਰ ਨੂੰ ਲੰਘ ਗਿਆ, ਕੋਈ ਇੱਧਰ ਨੂੰ ਲੰਘ ਗਿਆ। ਜਿੰਨ ਵਾਲਾ ਹੀ ਨੀ ਰਾਹ ਦਿੰਦਾ। ਅਰੇ ਭਾਈ ਸਾਹਿਬ, ਮੂਹਰੇ ਕੀ ਹੋਇਆ? ਜਾਮ ਹੀ ਬਹੁਤ ਲੱਗਿਆ ਪਿਆ ਮੇਰੇ ਕੋਲ, ਜਾਮ ਬੜਾ ਲੱਗਦਾ। ਬਿੰਦ ਜੀ ਭੀੜ ਹੋ ਜਾਂਦੀ ਹੈ, ਬਿੰਦ ਜੀ। ਹਾਂ, ਸ਼ਕਤੀਮਾਨ ਹੋ ਗਏ ਨੇ।
ਬਾਬਾ ਲਾਈਟ ਆ ਗਈ ਓਏ ਯਾਰ। ਹੈਗਾ ਤਾਂ ਇਨਵਰਟਰ ਵੀ ਚਾਰਜ ਆ, ਪਰ ਕਿੰਨਾ ਕੁ ਟਾਈਮ ਲੱਗੂ ਪਤਾ ਨਹੀਂ ਹੈ। ਰਾਤ ਦਾ ਚੱਲਦਾ, ਕੱਲ੍ਹ ਵੀ ਚੱਲਿਆ ਰਾਤ ਦਾ, ਹੁਣ ਵੀ ਚੱਲਦਾ ਸੀ। ਦੋ ਪੱਖੇ ਉਹ ਵੀ ਡਾਊਨ ਹੋ ਸਕਦਾ, ਇੰਨਾ ਚਿਰ ਵੀ ਨਹੀਂ ਕੱਢਦੇ ਬੈਟਰੀ ਹੁਣ ਵੀ ਸਾਰੇ ਦਿਨ ਭਰ ਰਾਤ ਹੀ ਚੱਲੀ ਜਾਊ। ਆਈ ਗਈ ਓਏ ਰੱਬਾ ਲਾਈਟ। ਆਹ ਦਰਖਤ ਦੇ ਵਿੱਚ ਉਲਝੀ ਪਈ ਹੈ ਨਾ, ਤਾਂ ਹੀ ਨਹੀਂ ਆਉਂਦੀ। ਆਹ ਦੇਖੋ ਦਰਖਤਾਂ 'ਚ ਉਲਝੀ ਪਈ ਹੈ ਸਾਰੀ ਤਾਰਾਂ, ਆਹੀ ਪੰਗਾ ਬਸ। ਲੱਗੇ ਤਾਂ ਹੋਣਗੇ, ਬਾਕੀ ਦੇਖਦੇ ਆ ਕੀ ਬਣਾ। ਜਾਤੀ ਆ ਤਾਂ ਕੱਟ ਦੇਣੇ ਇੱਧਰ ਮੀਟਰ ਜਿਹਾ ਲਿਆ ਚਲਾ ਦੇਣਾ ਦਿਲ ਪਿੰਡਾਂ ਜਿਹੜੇ ਸਹੀ ਨੇ। ਇੱਧਰ ਹੀ ਟੁੱਟੀ ਹੋਈ ਹੈ ਜਾਤੀ ਉਹ ਕਹਿੰਦੇ। ਆਹ ਲੋਕ ਤਾਂ ਦੂਜੀ ਇੱਟ ਹੈ ਤਾਂ ਭਾਈ, ਦੂਜੀ ਇੱਟ ਲਈ ਜਾਂਦੇ ਜਿਹੜੇ ਪੱਥਰ ਦੀ। ਹੁਣ ਚਲੋ ਦਾ ਕਹਾਂਗੇ ਜੀ।
ਲਓ ਜੀ, ਸ਼ਾਮ ਦਾ ਟਾਈਮ, ਪਾਣੀ ਪਿਆਈਏ ਪਹਿਲਾਂ ਬੈੜੀਆਂ ਨੂੰ। ਸਾਢੇ ਕੁ ਤਿੰਨ ਆ ਗਈ ਸੀ ਲਾਈਟ, ਆ ਵੀ ਸ਼ੁਕਰ ਆ ਮੈਂ ਕਿਹਾ ਜੇ ਆ ਗਈ ਤੇ ਪਾਣੀ ਪਿਆ ਦਈਏ। ਪਾਣੀ ਕੁੰਡ 'ਚ ਤਾਂ ਪੂਰਾ ਭਰਿਆ ਹੋਇਆ ਤੇ ਫੁਹਾਰੇ ਚੱਲਦੇ ਨੇ, ਫੁਹਾਰੇ ਛੱਡਦੇ ਨੇ ਪੂਰੀ ਅੱਗ। ਸ਼ੁਕਰ ਜੀ ਅੱਗ। ਖੋਲਦੇ ਆ ਬੈੜੀ ਨੂੰ, ਲੈ ਕੇ ਚੱਲਦੇ ਆ ਪਾਣੀ। ਇੱਕ ਥੱਲੇ ਆਇਆ ਸੀ, ਉਹ ਵੀ ਭੱਜ ਗਿਆ ਉੱਪਰ। ਦੂਜਾ ਜਿਹੜਾ ਉਹਦੇ ਨਾਲ ਦਾ ਛੱਡਿਆ ਸੀ ਅੰਦਰ ਹੀ ਪਿਆ, ਉਹ ਹੋ ਜਾਂਦਾ। ਦੂਜਾ ਉੱਪਰ ਹੀ ਬਹਿ ਗਿਆ ਕੋਠੇ ਤੇ। ਹੂੰ, ਅਜੇ ਤਾਂ ਤੋਤੇ ਹੀ ਬਹੁਤ ਆਏ ਨੇ। ਝਾੜੂ ਝਾੜੂ ਮਾਰੀ ਝਾੜੂ। ਹਾਂ ਮੈਂ ਲਓ ਗਾਇਸ ਵੀਰੇ, ਗਾਇਸ ਭੈਣੋ, ਖਾ ਲਓ ਤਰਬੂਜ, ਲਾਲ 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 ਤਰਬੂਜ, ਮਿੱਠਾ ਪਿਆ। ਅੱਗੇ ਖਾਂਦੇ ਆ, ਨਿਬੇੜਦੇ ਆ ਕੰਮ, ਫਿਰ ਜਾ ਕੇ ਆਉਂਦੇ ਆ ਪਿੰਡ ਚ ਨੂੰ, ਗੇੜਾ ਕੱਢ ਕੇ ਆਉਂਦੇ ਆ, ਗੁਰਵੀਰ ਉਹਨਾਂ ਕੋਲ ਚੱਲਦੇ ਆ। ਤੀਜਾ ਦਿਨ ਅੱਜ ਬੱਦਲ ਬਾਈ ਨੂੰ, ਅੱਜ ਤਾਂ ਰੱਬਾ ਮੀਂਹ ਪਾਈ ਗਈ, ਮੀਂਹ ਨਹੀਂ ਪੈਣ ਚਾਹੁੰਦਾ ਹੈਗਾ। ਆ ਗਿਆ ਕਬੂਤਰ ਇੱਕ ਤਾਂ ਆ ਗਿਆ, ਮੈਂ ਕਹਿੰਦਾ ਆ ਗਿਆ। ਹੁਣ ਆਇਆ ਸੀ, ਉਹਦਾ ਆ ਗਿਆ, ਇੱਕ ਹੀ ਰਹਿ ਗਿਆ ਕਾਲੇ ਰੰਗ ਦਾ, ਉਹ ਨਹੀਂ ਹਜੇ ਥਾਈਂ ਉਤਰਿਆ ਥੱਲੇ, ਉਹ ਬੈਠਾ। ਕੱਲ੍ਹ ਨੂੰ ਆ ਜਾਊ, ਅੱਜ ਨਹੀਂ ਆਇਆ।
ਆ ਜੂ ਇੱਕ ਅੱਧੇ ਦਿਨ ਸਹੀ, ਕੱਲ ਨੂੰ ਆ ਜੂਗਾ, ਹੰਭ ਕੇ ਆਊਗਾ ਹੀ। ਤਿੰਨ ਦਿਨ ਹੋ ਗਏ ਉਹਨੂੰ ਉੜੇ ਨੂੰ, ਅੱਜ ਮਿਲਿਆ, ਕੱਲ ਦਾ ਦੋ ਦਿਨ ਤਾਂ ਪਤਾ ਨਹੀਂ ਕਿੱਥੇ ਰਿਹਾ ਉਹ।